ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਦੀ 18 ਮਾਰਚ ਨੂੰ ਐਨਐਸਏ ਖਤਮ ਹੋ ਜਾਵੇਗੀ। ਉਸ ਤੋਂ ਪਹਿਲਾਂ ਹੀ ਵਿਵਾਦਾਂ ਦੇ ਵਿੱਚ ਘਿਰ ਗਏ ਨੇ ਭਾਈ ਅੰਮ੍ਰਿਤਪਾਲ ਖਾਲਸਾ। ਇੱਕ ਪਾਸੇ ਉਹਨਾਂ ਦੀ ਐਮਪੀ ਵਾਲੀ ਕੁਰਸੀ ਉੱਤੇ ਬੜਾ ਵੱਡਾ ਖਤਰਾ ਮੰਡਰਾ ਰਿਹਾ ਹੈ। ਆਖਰਕਾਰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਨੂੰ ਕਿਉਂ ਭੇਜਿਆ ਗਿਆ ਐਨਐਸਏ ਲਗਾ ਕੇ? ਜਿਹੜੇ ਸ਼ਖਸ ਨੇ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਜੇਲ੍ਹ ਦੇ ਵਿੱਚ ਪਹੁੰਚਾਇਆ ਹੈ, ਉਹ ਅੱਜ ਮੀਡੀਆ ਦੇ ਸਾਹਮਣੇ ਹੋ ਗਿਆ। ਉਹਨਾਂ ਨੇ ਵੱਡੇ ਇਲਜ਼ਾਮ ਲਗਾਏ Amritpal singh ਤੇ, ਦੂਸਰੇ ਪਾਸੇ ਉਸ ਦੇ ਪਰਿਵਾਰ ਤੇ। ਖਾਲਿਸਤਾਨੀ ਸਮਰਥਕ ਅੰਮ੍ਰਿਤਪਾਲ ਖਾਲਸਾ ਵਾਰ-ਵਾਰ ਹੁਣ ਸੰਵਿਧਾਨ ਦੀ ਗੱਲ ਕਰ ਰਿਹਾ ਹੈ। ਪਹਿਲਾਂ ਉਹਦੇ ਵੱਲੋਂ ਖਾਲਿਸਤਾਨ ਦੀ ਮੰਗ ਕੀਤੀ ਜਾ ਰਹੀ ਸੀ, ਲੇਕਿਨ ਹੁਣ ਉਹ ਕਹਿੰਦਾ ਹੈ ਕਿ ਮੈਂ ਲੋਕ ਸਭਾ ਦੀ ਚੋਣ ਜਿਹੜੀ ਹੈ ਸੰਵਿਧਾਨ ਦੇ ਅੰਦਰ ਹੋ ਕੇ ਅੰਦਰ ਹੀ ਲੜੀ ਹੈ, ਇਸ ਕਰਕੇ ਮੈਨੂੰ ਗਣਤੰਤਰ ਦਿਵਸ ਦੀ ਛੁੱਟੀ ਦਿੱਤੀ ਜਾਵੇ, ਮੈਂ ਪਰੇਡ ਦੇਖਣਾ ਚਾਹੁੰਦਾ ਹਾਂ। ਦੂਸਰੇ ਪਾਸੇ ਮੈਨੂੰ ਲੋਕ ਸਭਾ ਦੇ ਜਦੋਂ ਸੈਸ਼ਨ ਚੱਲਦੇ ਨੇ ਉਹਨਾਂ ਦੇ ਵਿੱਚ ਹਿੱਸਾ ਲੈਣ ਦਿੱਤਾ ਜਾਵੇ। ਲੇਕਿਨ ਇੱਕ ਇਧਰੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਐਨਐਸਏ ਤਦ ਹੀ ਖਤਮ ਹੋਵੇਗੀ ਜਦੋਂ ਇਸ ਸ਼ਖਸ ਦੇ ਨਾਲ, ਇਸ ਵਿਅਕਤੀ ਦੇ ਨਾਲ ਰਾਜੀਨਾਮਾ ਕੀਤਾ ਜਾਵੇਗਾ। ਸ਼ਰਤ ਰੱਖ ਦਿੱਤੀ ਗਈ ਹੈ ਬੜੀ ਵੱਡੀ, ਜੇਕਰ ਭਾਈ ਅੰਮ੍ਰਿਤਪਾਲ ਖਾਲਸਾ ਮਾਫੀ ਮੰਗ ਲੈਂਦੇ ਨੇ ਤੇ ਮੈਂ ਉਸ ਨਾਲ ਰਾਜੀਨਾਮਾ ਕਰ ਲਵਾਂਗਾ। ਸੁਣੋ ਪਹਿਲਾਂ ਇਸ ਸ਼ਖਸ ਦੀ ਜ਼ੁਬਾਨੀ।
ਲਗਭਗ ਬਹੁਤਿਆਂ ਨੂੰ ਪਤਾ ਹੀ ਹੋਊਗਾ ਕਿ ਮੇਰਾ ਜਿਹੜਾ Amritpal singh ਨਾਲ ਮਸਲਾ ਹੋਇਆ ਸੀਗਾ ਜੀ, ਜਿਹੜੀ ਮੇਰੇ ਨਾਲ ਮਾਰ ਕੁਟਾਈ ਹੋਈ ਸੀਗੀ, ਉਹ ਮੇਰੇ ਨਾਲ ਹੀ ਹੋਈ ਸੀਗੀ। ਆਪਾਂ 29 ਨੰਬਰ FIR ਦੇ ਜਿਹੜੇ ਮਦਈ ਆ ਮੁੱਖ ਜੀ, ਜਿਹੜਾ ਅਜਨਾਲੇ ਤੋਂ ਅਗਵਾ ਕਰਕੇ ਮੋਟਰ ਤੇ ਲਿਜਾ ਕੇ ਮਾਰ ਕੁਟਾਈ ਕੀਤੀ ਗਈ ਸੀਗੀ ਜੀ। ਤੇ ਜਿਹੜੀ ਇਹ ਅੱਜ ਮੇਰਾ ਪ੍ਰੈਸ ਉਰੇ ਚੰਡੀਗੜ੍ਹ ਆਉਣ ਦਾ ਮੁੱਖ ਮਕਸਦ ਇਹ ਸੀਗਾ ਜੀ ਕਿ ਸਾਡੀ ਇਹਨਾਂ ਦੇ ਪਰਿਵਾਰਾਂ ਨਾਲ ਵੀ ਕਾਫੀ ਵਾਰੀ ਗੱਲਬਾਤ ਹੋਈ ਆ ਤੇ ਹੋਰ ਜਿਹੜੇ ਵਿੱਚ ਸਾਂਝੇ ਬੰਦੇ ਹੁੰਦੇ ਆ, ਉਹ ਪੰਥਕ ਤੌਰ ਤੇ ਹੋਣ ਚਾਹੇ ਸਮਾਜਿਕ ਤੌਰ ਤੇ, ਤੇ ਅਸੀਂ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਵੀ ਕਿਸੇ ਤਰੀਕੇ ਨਾਲ ਇਹ ਜਿਹੜਾ ਮਸਲਾ ਹੈ ਉਹ ਹੱਲ ਹੋਵੇ। ਤੇ ਉਹ ਹੱਲ ਇੱਕ ਸ਼ਰਤ ਪਰ ਹੋਣਾ ਸੀਗਾ ਜੀ ਵੀ ਜੋ ਇਹਨਾਂ ਨੇ ਮੇਰੇ ਨਾਲ ਮਾਰ ਕੁਟਾਈ ਕੀਤੀ ਆ, ਅਗਵਾ ਕੀਤਾ ਹੈ, ਉਹ ਇਹਨਾਂ ਨੂੰ ਆਪਣੀ ਗਲਤੀ ਮੰਨਣੀ ਚਾਹੀਦੀ ਸੀਗੀ ਜੀ ਵੀ ਹਾਂ ਅਸੀਂ ਮਾਰ ਕੁਟਾਈ ਕੀਤੀ ਆ। ਤੇ ਇਹ ਉਸ ਚੀਜ਼ ਤੋਂ ਅੰਮ੍ਰਿਤਪਾਲ ਖੁਦ ਵੀ ਮੁੱਕਰ ਰਿਹਾ ਸੀਗਾ ਸ਼ੁਰੂ ਤੋਂ ਹੀ ਜੀ, ਜਦੋਂ ਸਾਡੀ ਸਪਰੌੜ ਪਿੰਡ ਵਿੱਚ ਵੀ ਬਾਬਾ ਜੀ ਦੇ ਨਾਲ ਮੀਟਿੰਗ ਹੋਈ ਆ ਤੇ ਜਦੋਂ ਅਸੀਂ 2023 ਵਿੱਚ ਦਸੰਬਰ ਮਹੀਨੇ ਇਹਨਾਂ ਦੇ ਪਰਿਵਾਰ ਨੂੰ ਮਿਲਣ ਗਏ ਆ ਘਰੇ ਖੁਦ ਜੀ, ਅਸੀਂ ਤਿੰਨ ਜਾਣੇ ਸੀਗੇ ਜੀ ਜਿਹੜੇ ਨਾਲ ਗਏ ਸੀਗੇ, ਤੇ ਇਹਨਾਂ ਦੇ ਪਰਿਵਾਰ ਨੇ ਉੱਥੇ ਆਪਣੇ ਪੁੱਤ ਦੀ ਸਾਰੀ ਗਲਤੀ ਮੰਨੀ ਹੈਗੀ ਆ। ਤੇ ਪਰ ਮੈਨੂੰ ਬਸ ਇਹੀ ਗੱਲ ਕਹੀ ਗਈ ਆ ਵੀ ਉਹ ਲੋਕਾਂ ਸਾਹਮਣੇ, ਸੰਗਤ ਸਾਹਮਣੇ ਕਹਿੰਦੇ ਮਾਫੀ ਨਹੀਂ ਮੰਗ ਸਕਦੇ ਹੈਗੇ, ਵੀ ਇਹਦੇ ਵਿੱਚ Amritpal singh ਦੀ ਫਿਰ ਬੇਇੱਜ਼ਤੀ ਹੋਊਗੀ ਲੋਕਾਂ ਵਿੱਚ ਜੀ।
ਤੇ ਉਹ ਪਰਿਵਾਰ ਨੇ ਜੀ, ਮਾਤਾ ਜੀ ਇਹਨਾਂ ਨੇ ਜਿਹੜਾ ਮੈਨੂੰ ਅੱਗੇ ਫੈਸਲਾ ਕਰਨ ਦੀਆਂ ਆਫਰਾਂ ਵੀ ਦਿੱਤੀਆਂ ਤੇ ਡਰਾਇਆ ਧਮਕਾਇਆ ਵੀ ਗਿਆ। ਡਰਾਇਆ ਧਮਕਾਇਆ ਇਸ ਤਰੀਕੇ ਨਾਲ ਗਿਆ ਵੀ ਸਾਡੇ ਕੋਲ ਬਹੁਤ ਇੱਥੇ ਸਿੰਘ ਆਉਂਦੇ ਆ ਜੀ, ਬੰਦੇ ਆਉਂਦੇ ਆ ਜੀ, ਜਿਹੜੇ ਸਾਨੂੰ ਆ ਕੇ ਇਹ ਗੱਲ ਕਹਿੰਦੇ ਆ ਬਈ ਸਾਨੂੰ ਮਾਤਾ ਜੀ ਕੋਈ ਹੁਕਮ ਕਰੋ, ਅਸੀਂ ਸੇਵਾ ਕੀ ਕਰੀਏ ਤੁਹਾਡੇ ਵਾਸਤੇ ਜੀ। ਤੇ ਮਾਤਾ ਦੇ ਇਹ ਸ਼ਬਦਾਵਲੀ ਸੀਗੀ ਮੇਰੇ ਪ੍ਰਤੀ ਵੀ ਵਰਿੰਦਰ ਸਿੰਘ, ਜੇ ਕੱਲ੍ਹ ਨੂੰ ਤੇਰਾ ਕਿਸੇ ਨੇ ਨੁਕਸਾਨ ਕਰਤਾ, ਫਿਰ ਤੂੰ ਸਾਡਾ ਨਾਮ ਨਾ ਲਾਈਂ, ਵੀ ਭਾਈ ਸਾਹਿਬ ਦੇ ਬਹੁਤ ਕੱਟੜ ਇੱਥੇ ਜਿਹੜੇ ਹਮਾਇਤੀ ਆ, ਉਹ ਸਾਡੇ ਘਰੇ ਆਉਂਦੇ ਜਾਂਦੇ ਆ ਜੀ। ਤੇ ਉਦੋਂ ਹੀ ਜਿਹੜਾ ਗੁਰਪ੍ਰੀਤ ਸਿੰਘ, ਆਪਣਾ ਸਿੰਘ ਗੁਰਪ੍ਰੀਤ ਸਿੰਘ ਆ, ਭਿੱਖੀ ਪਿੰਡੀ ਆ ਜੀ, ਜਿਹੜਾ ਉਹ ਟਾਈਮ ਆਪਣਾ ਪੁਲਿਸ ਤੋਂ ਭੰਗੌੜਾ ਚੱਲ ਰਿਹਾ ਸੀਗਾ, ਉਹ ਵੀ ਉੱਥੇ ਪਰਿਵਾਰ ਵਿੱਚ ਹਾਜ਼ਰ ਸੀਗਾ, ਜਿਹਦਾ ਕਿ ਆਪਾਂ ਨੇ ਜ਼ਿਕਰ ਕੋਈ ਨਹੀਂ ਕੀਤਾ ਵੀ ਚਲੋ ਜੋ ਵੀ ਪੁਲਿਸ ਆਪਣੀ ਕਾਰਵਾਈ ਕਿਸੇ ਤਰੀਕੇ ਨਾਲ ਵੀ ਕਰਦੀ ਹੈ ਤਾਂ ਆਪਾਂ ਉਹਦੇ ਵਿੱਚ ਕੋਈ ਉਹ ਨਹੀਂ ਕੀਤਾ, ਨਾ ਕੋਈ ਝੂਠੇ ਬੋਲਿਆ ਤੇ ਨਾ ਕੋਈ ਸੱਚੇ ਬੋਲਿਆ, ਆਪਾਂ ਚੁੱਪ ਰਹੇ ਹਾਂ ਪਿਛਲੇ 2 ਸਾਲਾਂ ਤੋਂ ਜੀ। ਤੇ ਹੁਣ ਮੇਨ ਮਕਸਦ ਜਿਹੜਾ ਮੇਰੇ ਮਨ ਨੂੰ ਬੋਲਣ ਦਾ ਅੰਦਰ ਤੋਂ ਆਵਾਜ਼ ਆਈ ਆ, ਉਹ ਇਹ ਆ ਵੀ ਜਿਹੜੀ ਹੁਣ ਇਹਨਾਂ ਨੇ ਮਾਘੀ ਵਾਲੇ ਦਿਨ ਆਪਣੀ ਪਾਰਟੀ ਦਾ ਐਲਾਨ ਕੀਤਾ, Amritpal singh ਦੇ ਪਰਿਵਾਰ ਨੇ ਕੀਤਾ ਤੇ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਪਰਿਵਾਰ ਦਾ, ਜਿਨ੍ਹਾਂ ਦਾ ਮੈਂ ਦਿਲੋਂ ਸਤਿਕਾਰ ਕਰਦਾ ਸੀ, ਕਰਦਾ ਹਾਂ ਤੇ ਉਹਨਾਂ ਦੀ ਕੁਰਬਾਨੀ ਅੱਗੇ ਕਰਦਾ ਰਹੂੰਗਾ ਜੀ। ਬਾਕੀ ਉਹ ਅੱਗੇ ਪਰਿਵਾਰਕ ਮੈਂਬਰਾਂ ਦੀ ਆਪਣੀ ਇੱਛਾ ਜੀ ਵੀ ਉਹਨਾਂ ਨੇ ਸੱਚ ਦਾ ਸਾਥ ਦੇਣਾ ਜਾਂ ਝੂਠ ਦਾ, ਕਿਉਂਕਿ ਮੇਰੇ ਉਹ ਪਰਿਵਾਰ ਨਾਲ ਕਾਫੀ ਲੰਬੇ ਸਮੇਂ ਤੋਂ ਆਪਣੇ ਸੰਬੰਧ ਨੇ ਦਿਲ ਤੋਂ ਜੀ। ਕੋਈ ਇਹ ਨਹੀਂ ਹੈਗਾ ਵੀ ਲੋਕ ਉਹਨਾਂ ਨੂੰ ਐਮਪੀ ਬਣਨ ਤੋਂ ਬਾਅਦ ਜਾਣਨ ਲੱਗੇ ਆ, ਤੇ ਮੈਂ ਭਾਈ ਇਹਨਾਂ ਨੂੰ ਪਹਿਲਾਂ ਤੋਂ ਹੀ ਜਾਣਦਾ ਤੇ ਆਪਣੀ ਭੈਣ ਨਾਲ ਨੂੰ, ਸੰਦੀਪ ਕੌਰ ਨਾਲ ਨੂੰ ਵੀ, ਸਾਡੇ ਆਪਸੀ ਆਪਣੇ ਉਹਨਾਂ ਨਾਲ ਬਹੁਤ ਜ਼ਿਆਦਾ ਪ੍ਰੇਮ ਪਿਆਰ ਆ। ਇੱਕ ਸ਼ਹੀਦ ਪਰਿਵਾਰ ਹੋਣ ਨਾਤੇ ਤੇ ਇੱਕ ਮੇਰਾ ਭਰਾ ਏ ਗੁਰਿੰਦਰ ਸਿੰਘ ਰਾਜੇਵਾਲ ਤੋਂ, ਅਸੀਂ 2015 ਤੋਂ ਪੜ੍ਹੇ ਸੀਗੇ ਜੀ ਗੁਰਮਤਿ ਕਾਲਜ ਵਿੱਚ, ਤੇ ਪੜ੍ਹੇ ਬੇਸ਼ੱਕ ਅਸੀਂ ਘੱਟ ਸਮਾਂ, ਪਰ ਉਸ ਤੋਂ ਬਾਅਦ ਸਾਡਾ ਪਿਆਰ।
ਮੰਨ ਲਓ ਇਸ ਸ਼ਖਸ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਮੈਨੂੰ ਮੋਟਰ ਤੇ ਲਿਜਾ ਕੇ ਭਾਈ ਅੰਮ੍ਰਿਤਪਾਲ ਅਤੇ ਇਸ ਦੇ ਸਾਥੀਆਂ ਵੱਲੋਂ ਕੁੱਟਿਆ ਗਿਆ। ਬਾਅਦ ਵਿੱਚ ਜਦੋਂ ਮੈਂ ਇਹਨਾਂ ਦੇ ਘਰ ਦੇ ਵਿੱਚ ਗਿਆ ਤੇ ਇਹਨਾਂ ਦੀ ਮਾਤਾ ਨੇ ਕਿਹਾ ਕਿ ਉਹਨਾਂ ਦਾ ਬੜਾ ਸਿੱਖ ਪੰਥ ਦੇ ਵਿੱਚ ਰਸੂਖ ਹੈ ਅੰਮ੍ਰਿਤਪਾਲ ਖਾਲਸਾ ਦਾ ਅਤੇ ਉਹ ਸੰਗਤ ਦੇ ਸਾਹਮਣੇ ਮਾਫੀ ਨਹੀਂ ਮੰਗਣਗੇ। ਇਸ ਸ਼ਖਸ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਜੇਕਰ ਹੁਣ ਵੀ ਭਾਈ ਅੰਮ੍ਰਿਤਪਾਲ ਖਾਲਸਾ ਮੇਰੇ ਨਾਲ ਰਾਜ਼ੀਨਾਮਾ ਕਰ ਲੈਂਦੇ ਨੇ, ਮੇਰੇ ਕੋਲੋਂ ਮਾਫੀ ਮੰਗ ਲੈਂਦੇ ਨੇ, ਤੇ ਮੈਂ ਜਿਹੜੇ ਆਪਣਾ ਕੇਸ ਜਿਹੜਾ ਹੈ, FIR ਹੈ, ਉਹ ਵਾਪਸ ਲੈ ਲਵਾਂਗਾ। ਯਾਨੀ ਕਿ ਭਾਈ ਅੰਮ੍ਰਿਤਪਾਲ ਖਾਲਸਾ ਜੋ ਖਾਲਿਸਤਾਨੀ ਸਮਰਥਕ ਨੇ, ਭਾਈ ਅੰਮ੍ਰਿਤਪਾਲ ਖਾਲਸਾ ਵੱਲੋਂ ਇਸ ਸ਼ਖਸ ਨੂੰ ਕੁੱਟਿਆ ਗਿਆ। ਇਹ ਸ਼ਖਸ 2 ਦਿਨ ਤੋਂ ਲਗਾਤਾਰ ਜਿਹੜਾ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਖਬਰ ਫੈਲਾਈ ਜਾ ਰਹੀ ਹੈ ਕਿ ਮੇਰੇ ਨਾਲ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਵੱਲੋਂ ਧੱਕੇ ਕੀਤੇ ਗਏ ਨੇ ਤੇ ਬਾਅਦ ਵਿੱਚ ਧਮਕੀਆਂ ਵੀ ਦਿੱਤੀਆਂ ਗਈਆਂ ਨੇ। ਉਹਨਾਂ ਨੇ ਕਿਹਾ ਕਿ ਹੁਣ ਪਾਰਟੀ ਬਣਾਈ ਗਈ ਹੈ, ਜਿਨ੍ਹਾਂ ਦੇ ਨਾਲ ਮਿਲ ਕੇ ਬਣਾਈ ਗਈ ਹੈ, ਉਹ ਸ਼ਹੀਦ ਪਰਿਵਾਰਾਂ ਤੋਂ ਨੇ, ਮੈਂ ਉਹਨਾਂ ਦਾ ਸਤਿਕਾਰ ਕਰਦਾ ਹਾਂ। ਜੇਕਰ ਹਾਲੇ ਵੀ ਮਾਫੀ ਮੰਗ ਲੈਂਦੇ ਨੇ ਭਾਈ ਅੰਮ੍ਰਿਤਪਾਲ ਖਾਲਸਾ ਤੇ ਮੈਂ ਉਹਨਾਂ ਨੂੰ ਮਾਫ ਕਰ ਦਿਆਂਗਾ। ਦੂਸਰੇ ਪਾਸੇ ਜਿਹੜਾ ਮੈਂ ਉਹਨਾਂ ਤੇ ਕੇਸ ਕੀਤਾ ਹੋਇਆ ਹੈ, ਉਹ ਵਾਪਸ ਲੈ ਲਵਾਂਗਾ। ਧੰਨਵਾਦ।